ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਜਿਵੇਂ ਮੈਂ ਕਿੰਨੇ ਚਿਰ ਲੰਬੇ ਚਿਰ ਤੋਂ ਰੌਲਾ ਪਾਉਣਾ ਹੈ ਵੀ ਭਾਈ ਇਹ ਨਸ਼ਾ ਇਹ ਨਸ਼ਾ ਇਹਨਾਂ ਦੀ ਹੈ, ਪ੍ਰਸ਼ਾਸਨ ਦੀ ਨਸ਼ਾ, ਸਰਕਾਰੀ ਗੱਡੀਆਂ 'ਚ ਨਸ਼ਾ ਵਿਕਦਾ ਹੈ, ਤਾਂ ਮੇਰੀ ਗੱਲ ਨੂੰ ਲੋਕ ਅਸੈਪਟ ਨਹੀਂ ਕਰਦੇ ਸੀ। ਕਈ ਬੰਦੇ ਵੀ ਤੂੰ ਐਵੇਂ ਹੀ ਕਹੀ ਜਾਂਦਾ। ਜੇ ਮੈਂ ਕਿਸੇ ਪੱਤਰਕਾਰ ਨੂੰ ਕਹਿ ਦਿੰਦਾ ਬਾਈ ਨਸ਼ਾ ਵੀ ਇਹਨਾਂ ਦਾ, ਤਾਂ ਉਹ ਕਹਿੰਦਾ ਤੂੰ ਇਹ ਗੱਲ ਕਿਵੇਂ ਕਹਿਣਾ? ਮੈਂ ਕਿਹਾ ਯਾਰ ਮੈਂ ਸੱਚ ਕਹਿਣਾ, ਮੇਰੇ ਕੋਲੇ ਪ੍ਰੂਫ ਨੇ, ਮੈਂ ਕੋਈ ਬਿਨਾਂ ਪ੍ਰੂਫਾਂ ਤੋਂ ਉਹਨਾਂ ਆਧਾਰ ਗੱਲ ਹੀ ਨਹੀਂ ਕਰੀ। ਵੱਡੇ ਅਫਸਰਾਂ ਦਾ ਨਸ਼ਾ ਹੈ। ਹੁਣ ਤੁਸੀਂ ਆਪ ਹਿਸਾਬ ਲਾ ਲਓ, ਇਹ ਮੈਡਮ ਹੈ, ਜੋ ਮੈਡਮ ਹੈ, ਇਹਨੂੰ ਦੂਜੇ ਦਿਨ ਛੁੱਟੀ ਮਿਲੀ ਰੱਖਦੀ ਸੀ, ਇਹਨੂੰ ਮੈਡੀਕਲ ਲੀਵਾਂ ਮਿਲਦੀਆਂ ਸੀ। ਤੇ ਜਿਹੜੇ ਸਾਡੇ ਜਵਾਕ ਨੇ ਵਿਚਾਰੇ ਆਮ ਘਰਾਂ ਦੇ ਨੇ, ਉਹ ਆਹ ਦੇਖ ਲਓ, ਆਹ ਭੈਣ ਆ ਵਿਚਾਰੀ, ਇਹਦੇ ਇਹਦੇ ਨਾਲ ਸਿਰੰਜ ਲੱਗੀ ਹੋਈ ਹੈ, ਆਹ ਦੇਖੋ ਹੱਥ 'ਚ ਪਰਮਾਨੈਂਟ ਅਟੈਚ ਸਿਰੰਜ ਹੈ। ਕੋਈ ਬਿਮਾਰ ਹੋਣੀ ਵਿਚਾਰੀ, ਕੋਈ ਬਿਮਾਰ ਬੁਖਾਰ ਹੋਣਾ, ਫੀਵਰ ਹੋਣਾ, ਇਹਨੂੰ ਛੁੱਟੀ ਨਹੀਂ ਦਿੱਤੀ ਇਹਦੇ ਅਫਸਰ ਨੇ ਵੀ ਆ ਭਾਈ ਹਾ- ਸਿੱਧੀ ਹਸਪਤਾਲ ਚੋਂ ਆ ਕੇ ਡਿਊਟੀ ਕਰਨ ਗਈ ਹੈ। ਹੋਰ ਵੀ ਕਈ ਭੈਣਾਂ ਨੇ, ਕਈ ਵਿਚਾਰੇ ਜਵਾਕ ਨੇ ਜਿਹੜੇ ਡਿਊਟੀਆਂ ਜਾਂਦੇ ਨੇ ਹਨਾ, ਉਹਨਾਂ ਨੂੰ ਛੁੱਟੀ ਨਹੀਂ ਮਿਲਦੀ, ਡਬਲ ਡਬਲ ਸ਼ਿਫਟਾਂ ਕਰਦੇ ਨੇ ਇਸੇ ਮਹਿਕਮੇ 'ਚ। ਦੂਜੇ ਮਹਿਕਮੇ ਦੀ ਗੱਲ ਛੱਡੋ, ਛੁੱਟੀ ਨਹੀਂ ਮਿਲਦੀ। ਬਟ ਇਹੋ ਜਿਹੀਆਂ ਕਾਲੀਆਂ ਭੇਡਾਂ ਮੈਡੀਕਲ ਲੀਵਾਂ ਤੇ ਰਹਿੰਦੇ ਨੇ। ਚੈੱਕ ਕਰਿਆ ਜਾਵੇ ਕਿਹੜੇ ਅਫਸਰ ਨੂੰ ਪਰਮਾਨੈਂਟ ਮੈਡੀਕਲ ਲੀਵ ਤੇ ਰੱਖਦੇ ਸੀ ਤੇ ਉਹਨਾਂ ਦਾ ਕੀ ਇਹਦੇ 'ਚ ਲਾਭ ਸੀ। ਚਾਰ ਪੰਜ ਅਫਸਰਾਂ ਨਾਲ ਇਹਦੇ ਸਿੱਧੇ ਸੰਬੰਧ ਦੱਸੇ ਗਏ ਨੇ, ਵੱਡੇ ਆਈਪੀਐਸ, ਪੀਸੀਐਸ, ਐਸਐਚਓ, ਸੋਚ ਹੁੰਦਾ ਇਹ ਕੁਛ ਗੌਲਦੀ ਨਹੀਂ ਸੀ, ਐਡੀ ਐਡੀ ਪਾਵਰ ਸੀ ਇਹ 'ਚ। ਦੋ ਹਜ਼ਾਰ ਬਾਈ ਦੇ ਇਹ ਜੇ ਕਰੋਨਾ ਵੇਲੇ ਦੇ ਇਹ ਗਿੱਜੇ ਨੇ, ਕਰੋਨਾ ਕਾਲ ਵੇਲੇ ਦੇ ਸਰਕਾਰੀ ਗੱਡੀਆਂ 'ਚ ਅ, ਜਦੋਂ ਲੋਕਡਾਊਨ ਲੱਗਿਆ, ਐਂਬੂਲੈਂਸਾਂ 'ਚ ਨਸ਼ਾ ਢੋਣ, ਉਹ ਐਂਬੂਲੈਂਸ ਵਾਲਾ ਬੰਦਾ ਪੱਟਿਆ ਸੀ ਨੇ ਅਖੀਰ ਤੇ, ਉਹਦਾ ਵਿਚਾਰਾ ਬਲੀ ਦਾ ਬੱਕਰੀ ਬਣਾਇਆ ਹੋਊਗਾ ਹੈਗਾ, ਉਹ ਵੀ ਨਹੀਂ ਭਗਤ ਸੀ ਆਦੇ ਜਵਾਕ ਛੱਡ ਕੇ ਇਹਦਾ ਰਲ ਗਿਆ, ਉਹਦੀ ਘਰ ਵਾਲੀ ਰੋਂਦੀ ਫਿਰਦੀ ਹੈ। ਪਹਿਲਾਂ ਵੀ ਇਹ ਚਿੱਟੇ ਦਾ ਪਰਚਾ ਸੀ ਮੈਡਮ ਤੇ। ਹੁਣ ਇਹ ਮੈਡਮ ਥਰੂ ਤੁਸੀਂ ਦੱਸੋ ਗੱਲ, ਸਾਢੇ ਸਤਾਰਾਂ ਗ੍ਰਾਮ ਚਿੱਟਾ ਹੈ, ਕਹਿੰਦੇ ਡੇਢ ਦੋ ਕਿਲੋ ਚਿੱਟਾ ਲੈ ਕੇ ਆਏ ਨੇ ਹਫਤਾ ਪਹਿਲਾਂ, ਇਹ ਆ ਚਾਰ ਦਿਨ ਪਹਿਲਾਂ ਫੜੇ ਜਾਣ ਤੋਂ ਅੱਧਾ ਕਿਲੋ ਚਿੱਟਾ ਦਾ ਘਰ ਵੀ ਇਹ ਤਾਂ ਪੰਜ ਮਿੰਟਾਂ 'ਚ ਨਿਕਲ ਸਕਦਾ ਹੈ। ਇਹ ਤੋਂ ਅਗਲੀ ਗੜੀ ਇਹ ਕਿੱਥੋਂ ਲੈ ਕੇ ਆਉਂਦੀ ਸੀ, ਜਾਂ ਇਹ ਕਿੰਨਾ ਅਫਸਰਾਂ ਲਈ ਕੰਮ ਕਰਦੀ ਸੀ, ਕਿੰਨਾ ਅਫਸਰਾਂ ਨੂੰ ਇਹ, ਅਹ ਹੁਣ ਮੈਂ ਇਹ ਗੱਲ ਕਹਿੰਦਾ ਨਹੀਂ, ਆਪ ਹੀ ਨਿਕਲਿਆ ਜੇ ਪ੍ਰਸ਼ਾਸਨ ਸਖਤਾਈ ਕਰੂ ਵੀ ਮਹਿੰਗੀਆਂ ਗਿਫਟਾਂ ਦਿੰਦੀ ਸੀ, ਵੱਡੀਆਂ ਮਹਿੰਗੀਆਂ। ਸਾਰਾ ਢਾਂਚਾ ਬਾਂਚਾ ਅੱਧੇ ਪੰਜਾਬ ਦਾ ਇਹ ਪੱਟ ਸਕਦੀ ਹੈ, ਨਸ਼ੇ ਵਾਲਾ ਸਮਗਲਰਾਂ ਦਾ ਵੀ, ਮਹਿਕਮੇ ਚ ਕਾਲੀਆਂ ਭੇਡਾਂ ਦਾ ਵੀ। ਜਿਹੜੀਆਂ ਕਾਲੀਆਂ ਭੇਡਾਂ ਨੇ ਵੱਡੀਆਂ ਕੁਰਸੀਆਂ ਤੇ ਬੈਠੀਆਂ ਨੇ। ਆਦਰਸ਼ ਕਲੋਨੀ 'ਚ ਇਹਦੇ ਵੀ ਪਲਾਟ ਨੇ ਤੇ ਇਹਦੇ ਉਸਤਾਦ ਦੇ ਵੀ ਚਾਰ ਪਲਾਟ ਨੇ ਬਠਿੰਡੇ, ਦੋ ਹਜ਼ਾਰ ਬਾਈ ਤੋਂ ਬਾਅਦ ਲੈਤੇ ਹੋਏ, ਲੋਕਡਾਊਨ ਤੋਂ ਬਾਅਦ ਬਾਅਦ। ਕਿਹੜੇ ਅਫਸਰਾਂ ਨਾਲ ਇਹ ਰਹੀ ਹੈ, ਕਿੰਨਾ ਅਫਸਰਾਂ ਦੇ ਇਹ ਨੇੜੇ ਰਹੀ ਹੈ, ਇਹਦੀਆਂ ਕਾਲ ਡਿਟੇਲਾਂ ਸਾਰਾ ਕੁਝ ਇਹਦਾ ਚੈੱਕ ਕਰਾਇਆ ਜਾਵੇ। ਭਾਜੜਾਂ ਪੈ ਰੱਖੀਆਂ, ਟੱਟੀਆਂ ਲੱਗ ਰੱਖੀਆਂ, ਕਈ ਅਫਸਰਾਂ ਦਾ ਵੀ ਨਾਂ ਨਾ ਲੈ ਦੇ ਜਾਂ ਪਬਲਿਕ ਡੋਮੇਨ 'ਚ ਹੀ ਨਾ ਨਾਂ ਲੈ ਦੇ। ਇੱਕ ਦਾ ਤਾਂ ਕਹਿੰਦੇ ਲੈ ਵੀ ਦਿੱਤਾ ਐਸਐਸਪੀ ਦਾ। ਅੱਛਾ, ਉਹ ਮੁੰਡੇ ਦਾ ਧੰਨਵਾਦ ਕਰੋ ਜਿਹਨੇ ਇਹ ਫੜੀ ਹੈ। ਔਰ ਮੈਂ ਇਸੇ ਗੱਲ ਕਰਕੇ ਕਹਿਣਾ ਵੀ ਜਿੰਨਾ ਚਿਰ ਨਵੇਂ ਸਾਡੇ ਬੱਚੇ ਪੜ੍ਹੇ ਲਿਖੇ ਅੱਗੇ ਨਹੀਂ ਆਉਂਦੇ, ਉਹ ਵਿਚਾਰਾ ਕਹਿੰਦੇ ਨਵਾਂ ਐਸਐਸਪੀ ਹੈ, ਆਈਪੀਐਸ ਅਫਸਰ ਹੈ, ਪੀਸੀਐਸ ਹੈ, ਮੈਨੂੰ ਨਹੀਂ ਪਤਾ। ਉਹਨੇ ਕਹਿੰਦੇ ਇਹ ਉਹ ਫੜੀ ਹੈ ਜਦੋਂ ਉਹਦੀ ਇਹਦੇ ਫੋਨ ਖੋਲੇ, ਦੋ ਆਈਫੋਨ ਇਹਦੇ ਕੋਲੇ। ਇਹ ਉਹਨੂੰ ਕਹਿੰਦੀ ਮੇਰੀ ਫਲਾਣੇ ਐਸਐਸਪੀ ਨਾਲ ਗੱਲ ਕਰਾਉਣਾ, ਗੱਲ ਨਹੀਂ ਸੁਣੀ, ਚੱਕ ਕੇ ਸਿੱਧਾ ਅੰਦਰ ਰਗੜਦਾ। ਇਹੋ ਜਿਹੇ ਬੰਦੇ ਹੋਣ, ਮੈਂ ਤਾਂ ਇਹੋ ਕਹਿਣਾ ਵੀ ਨਵੇਂ ਹੋਣ ਰਗੜਤੀ। ਹੁਣ ਇਹ ਜਿਹਦਾ ਨਾਂ ਲੈ ਰਹੀ ਸੀ, ਜੇ ਕੋਈ ਹੋਰ ਹੁੰਦਾ ਉਹਦੇ ਨਾਲ ਗੱਲ ਕਰਾਉਂਦਾ, ਉਹ ਮਿੰਟ 'ਚ ਕਹਿੰਦਾ ਛੱਡ ਓਏ।
ਤਾਂ ਅਗਲਾ ਛੱਡਦਾ ਵਿਚਾਰਾ, ਪੁਰਾਣਾ ਬੰਦਾ, ਵੱਡਾ ਅਫਸਰ ਕਹਿੰਦਾ ਜਦੋਂ। ਸੋ ਭਾਈ ਇਹਦੇ ਕਿਹਦੇ ਨਾਲ ਸੰਬੰਧ ਨੇ, ਸਾਰੇ ਅਫਸਰਾਂ ਦੀ ਜਾਂਚ ਹੋਵੇ। ਕਿਵੇਂ ਇਹ ਛੋਟੇ ਜਿਹੇ ਲੈਵਲ ਤੋਂ ਇੱਕ ਪਰਚਾ ਹੋਣ ਦੇ ਬਾਵਜੂਦ ਮਾਨਸਾ ਨੰਬਰ ਦੀ ਹੈ। ਮੈਂ ਐਵੇਂ ਥੋੜੀ ਕਹਿਣਾ ਹੈਗਾ ਵੀ ਸਾਡੇ ਮਾਨਸਾ ਥਾਣੇ 'ਚ ਵੱਡੇ ਵੱਡੇ ਪ੍ਰੂਫ ਵਿਦ ਪ੍ਰੂਫ ਗੱਲ ਕਰੀ ਹੋਈ ਹੈ, ਕੋਈ ਗੱਲ ਝੂਠੀ ਨਹੀਂ ਕਰੀ ਹੋਈ। ਜੇ ਦੋ ਸਾਲ ਪਹਿਲਾਂ ਕਰੀ ਹੈ, ਤਿੰਨ ਸਾਲ ਪਹਿਲਾਂ ਕਰੀ ਹੈ, ਜੇ ਅੱਜ ਕਰ ਰਹੇ ਹਾਂ। ਇਹਦੇ ਕਿਹੜੇ ਅਫਸਰ ਨਾਲ ਸੰਬੰਧ ਨੇ, ਦੋ ਮਿੰਟਾਂ 'ਚ ਪਤਾ ਲੱਗ ਜੂ ਜੀ। ਕਿਹੜੇ ਅਫਸਰ ਨੂੰ ਛੁੱਟੀਆਂ ਦਿੰਦੇ ਨੇ ਲੀਵਾਂ ਤੇ, ਜਾਂ ਕਿਹੜੇ ਅਫਸਰਾਂ ਨਾਲ ਇਹ ਬਾਹਰੋਂ ਬਾਹਰ ਗਿਫਟੋ ਗਿਫਟੀ ਹੁੰਦੀ ਰਹੀ ਹੈ, ਮਹਿੰਗੇ ਮਹਿੰਗੇ ਗਿਫਟ। ਹੁਣ ਉਹਨਾਂ ਨੂੰ ਡਰ ਲੱਗਿਆ ਪਿਆ, ਪਦੀੜਾਂ ਪਈਆਂ ਪਈਆਂ ਵੀ ਸਾਡੇ ਘਰ ਨਾ ਪੱਟੇ ਜਾਣ ਕਿਤੇ, ਵੀ ਇਹ ਨਹੀਂ ਕਿਤੇ ਘਰ ਤਾਂ ਕੀ ਵੀ ਚਲੋ ਜਿਹੜੀ ਸ- ਪਰਚਾ ਪੈਣਾ ਪੈਣਾ ਹੈ, ਵੀ ਤਲਾਕ ਵੀ ਨਾ ਹੋ ਜਾਣ ਇਹਦੇ ਕਰਕੇ। ਜਿਹੜੇ ਸਾਡੇ ਬੱਚੇ ਨੇ ਉਹਨਾਂ ਨੂੰ ਤੁਸੀਂ ਛੁੱਟੀਆਂ ਵੀ ਨਹੀਂ ਦਿੰਦੇ, ਚਾਹੇ ਉਹਨਾਂ ਦੇ ਘਰੇ ਕੋਈ ਮਰਗਤ ਹੋ ਜੇ। ਇਸੇ ਪੁਲਿਸ ਮਹਿਕਮੇ 'ਚ ਅਹੀਆਂ ਇਹ ਗੰਦੇ ਆਂਡਿਆਂ ਨੂੰ ਜਿਨ੍ਹਾਂ ਨੇ ਵਰਦੀ ਨੂੰ ਦਾਗ ਲਾਇਆ। ਇਹ ਇਕੱਲੀ ਨਹੀਂ ਹੈਗੀ ਜੀ, ਹਰੇਕ ਥਾਣੇ 'ਚ ਦੋ ਤਿੰਨ ਦੋ ਤਿੰਨ ਮੁਲਾਜ਼ਮ ਇਹੋ ਜਿਹੇ ਹੈਗੇ ਨੇ। ਹੁਣ ਇਹੀ ਜੀ ਘਰੇ ਤਲਾਸ਼ੀ ਲੈਣ ਆ ਜੇ ਕਿਸੇ ਦੇ, ਮੇਰੇ ਵਰਗੇ ਸਰਕਾਰਾਂ ਨਾਲ ਲੜਦੇ ਨੇ, ਕਿਸੇ ਦੇ ਵੀ ਕਿਸੇ ਵੀ ਸ- ਬੰਦੇ ਦੇ, ਕਿਸਾਨ ਯੂਨੀਅਨਾਂ ਦੇ, ਇਹ ਜੇਬ ਚੋਂ ਕੱਢ ਕੇ ਚਿੱਟਾ ਕਿਤੇ ਵੀ ਧਰ ਸਕਦੀ ਹੈ ਭਾਈ। ਇਹੋ ਜਿਹੇ ਹੋਰ ਵੀ ਬਹੁਤ ਨੇ। ਕਿੱਥੋਂ ਇਹਦੇ ਕੋਲ ਇੰਨੀ ਪ੍ਰਾਪਰਟੀ ਆ ਗਈ? ਪੰਜਾਹ ਹਜ਼ਾਰ ਤਨਖਾਹ ਨਾਲ ਪਹਿਲੀ ਗੱਲ ਤਾਂ ਥਾਰ ਗੱਡੀ, ਫੇਰ ਕਹਿੰਦੇ ਬੋਲਟ, ਫਿਰ ਦੋ ਗੱਡੀਆਂ ਹੋਰ ਕਿੱਥੋਂ ਆ ਗਈਆਂ ਇਹਦੇ ਕੋਲੇ? ਮਹਿੰਗੀਆਂ ਘੜੀਆਂ, ਵਾਚਾਂ ਜਿਹੜੀਆਂ ਦੱਸਦੇ ਨੇ ਰੋਡੋ ਰੋਲੈਕਸੋ ਦੀਆਂ। ਇੱਥੇ ਤਾਂ ਭੈਣ ਦਾ ਤੇਲ ਨਹੀਂ ਪੈਂਦਾ ਸੌ ਰੁਪਏ ਦਾ, ਦਸ ਬਾਰਾਂ ਕਿੱਲਿਆਂ ਦੇ ਮਾਲਕ ਐ ਲੋਕਾਂ ਦਾ, ਤੇ ਇਹ ਇਹਦਾ ਕੁਛ ਕਿੱਥੋਂ ਲਈ ਫਿਰਦੀ, ਫਿਰ ਰੋਜ਼ ਛੁੱਟੀ ਤੇ। ਸੋ ਇਹਦੀ ਜਾਂਚ ਬਣਦੀ ਹੈ ਜੀ। ਜੇ ਇਹਦੀ ਜਾਂਚ ਬਣਨ, ਘੱਟੋ ਘੱਟ ਸਾਡੇ ਮਾਨਸਾ ਜ਼ਿਲ੍ਹੇ ਦੀਆਂ ਵੱਡੀਆਂ ਵੱਡੇ ਅਫਸਰ ਜੋ ਕਰਪਟ ਨੇ ਜਾਂ ਉਹ ਹਨਾ ਜੋ ਇਹ 'ਚ ਸ਼ਾਮਲ ਨੇ ਇਹਦੇ ਨਾਲ, ਇਹਦੀ ਕੱਲੀ ਦਾ ਨਹੀਂ ਹੈਗਾ ਇਹ ਚਿੱਟਾ, ਇਹਦੀ ਕੱਲੀ ਦਾ ਨਹੀਂ ਹੈਗਾ ਚਿੱਟਾ, ਇਹਦੇ ਨਾਲ ਇਹ ਤਾਂ ਇਹ ਤਾਂ ਇਹ ਤਾਂ ਇੱਕ ਬੱਕਰੀ ਹੈ ਜਾਂ ਬੱਕਰਾ ਕਹਿ ਲਓ, ਜੋ ਸ਼ਿਕਾਰ ਜਦੋਂ ਸ਼ਿਕਾਰ ਕਰ ਲਈ ਕਿਸੇ ਨੇ ਤਾਂ ਚਾ ਬਸ ਸਿੜਤੀ ਵੀ ਕੁਰਬਾਨੀ ਦੇਣ ਲਈ। ਇਹ ਪਿਆਦੇ ਕੁਰਬਾਨੀ ਦੇਣ ਰੱਖੇ ਹੁੰਦੇ ਨਾ, ਇਹ ਤਾਂ ਪਿਆਦੀ ਹੈ ਇੱਕ। ਇਹ ਤਾਂ ਕੁਰਬਾਨੀ ਪਿਆਦਾ ਬਾਦਸ਼ਾਹ ਨੂੰ ਬਚਾਉਂਦਾ ਹੁੰਦਾ, ਇਹ ਤਾਂ ਬਾਦਸ਼ਾਹ ਨੂੰ ਕੁਰਸੀਆਂ ਤੇ ਵੱਡੇ ਬੈਠੇ ਨੂੰ ਬਿਠਾ ਬਚਾ ਰਿਹਾ ਹੈ, ਵੱਡੇ ਬਾਦਸ਼ਾਹਾਂ ਨੂੰ। ਉਹ ਡੀਆਈਜੀ ਆਈਜੀ ਕੌਣ ਨੇ ਇਹਦੀ ਰੇਂਜ ਤੇ, ਕਿਹੜੇ ਅਫਸਰ ਨੇ ਨਾ ਇਹਦਾ ਸੰਬੰਧ ਹੋਵੇ, ਕਿੱਥੇ ਪੰਜ ਸਾਲ ਦੀ ਇਹ ਕੰਮ ਕਰੀ ਜਾਂਦੀ ਹੈ, ਕੀ ਇਹਦੇ ਨਾਲ ਦੇ ਮੁਲਾਜ਼ਮ ਨੂੰ ਨਹੀਂ ਪਤਾ ਲੱਗਿਆ? ਸਭ ਨੂੰ ਪਤਾ ਸੀ, ਏ ਟੂ ਜ਼ੈਡ। ਇੱਥੇ ਮਾਨਸਾ ਥਾਣੇ 'ਚ ਵੀ ਪਤਾ ਸੀ ਸਾਰਾ ਕੁਝ, ਆਪਾਂ ਨੂੰ ਖਬਰ ਕੱਲੇ ਕੱਲੇ ਚੀਜ਼ ਦੀ ਆਉਂਦੀ ਹੈ ਹਨਾ। ਇਹਦੇ ਨਾਲ ਦੇ ਹੋਰ ਵੀ ਬਹੁਤ ਨੇ, ਜਿਵੇਂ ਇਹਨੇ ਘਰ ਪੱਟੇ ਆ, ਪੁਲਿਸਾਂ ਦੇ ਮੁਲਾਜ਼ਮ ਬੰਦਿਆਂ ਨੇ ਘਰ ਪੱਟੇ ਨੇ, ਘਰ ਬਸਦੇ ਬਸਦੇ ਰਹਿਣ ਲੱਗ ਜਾਂਦੇ ਨੇ ਅਗਲੇ ਨਾਲ ਜੋ ਨਸ਼ਾ ਕਰਦੇ ਨੇ ਉਹਨਾਂ ਦੇ ਘਰਾਂ 'ਚ ਜਾ ਕੇ। ਮੇਰੇ ਕੋਲ ਮੈਂ ਬੋਲਿਆ, ਉਹਨੂੰ ਸਸਪੈਂਡ ਵੀ ਕਰਵਾਇਆ ਬੰਦੇ ਨੂੰ, ਹੁਣ ਵੀ ਉਹ ਮੂਹਰੇ ਲਾ ਰੱਖਿਆ, ਉਹ ਨਸ਼ੇ ਛਡਾਉਣ ਜਾਂਦਾ ਹੈ। ਹੋਰ ਬੜੇ ਨੇ ਜੀ। ਜਾਂਚ ਕਰਨੀ ਹੈ ਤਾਂ ਗਹਿਨਤਾ ਗੰਭੀਰਤਾ ਨਾਲ ਜਾਂਚ ਕਰੋ, ਐਵੇਂ ਗੋ ਪਿਆਦਿਆਂ ਨੂੰ ਫੜ ਕੇ ਗੋਂਗਲੋਂ ਤੋਂ ਮਿੱਟੀ ਨਾਲ ਝਾੜੋ। ਜਿਹੜੇ ਇਹਦੇ ਨਾਲ ਵੱਡੇ ਅਫਸਰ ਲਿਪਤ ਨੇ ਉਹਨਾਂ ਨੂੰ ਫੜੋ।
ਉਹ ਕਹਿੰਦਾ ਜੀ ਫਿਰਦੇ ਨੇ, ਉਹਦਾ ਬੱਕਰੀਆਂ ਉਰੇ ਜੀ ਫਿਰਦੀਆਂ ਨੇ, ਕਹਿੰਦਾ ਸਾਡੀਆਂ ਯਾਰ ਸਾਰਾ ਦਿਨ ਅਸੀਂ।